ਆਏ ਓਏ, ਬੰਦੇ ਪੈ ਗਏ ਭਗਤੋ, ਬੰਦੇ ਪੈ ਗਏ ਜੇ।
ਕੀ ਗੱਲ ਹੋ ਗਈ ਬਾਬਾ ਜੀ?
ਭਗਤੋ, ਮੈਨੂੰ ਬੰਦੇ ਪੈ ਗਏ, ਸਾਰੇ ਪੈਸੇ ਧੇਲੇ ਵੀ ਲੈ ਗਏ ਮੈਥੋਂ।
ਕਿੰਨੀ ਕਮਾਇਆ ਲੁੱਟ ਕੇ ਲੈ ਗਏ ਆ?
ਤੁਹਾਡੇ ਵਾਲਾ ਸੱਤ ਸੌ ਪਾ ਕੇ ਤੇ ਬਹੱਤਰ ਸੌ ਰੁਪਿਆ ਸੀ।
ਉਹ ਆਜੋ ਚੱਲੀਏ ਗਲੀ 'ਚ ਵੇਖੀਏ ਕਿੱਧਰ ਨੂੰ ਗਏ ਆ।
ਹੋਇਆ ਜੇ ਗੁਣੀਆਂ ਚ ਕਿ ਨਹੀਂ?
ਮੇਰਾ ਕੀ ਵਿਗਾੜ ਲਿਆ, ਸੇਮਾ ਹੀ ਰਗੜਿਆ ਗਿਆ।
ਪੇਪਰ ਪੜ੍ਹ ਪਹਿਲੇ ਚੰਗੀ ਤਰ੍ਹਾਂ, ਹੌਸਲਾ ਰੱਖ। ਪਹਿਲੋਂ ਇਹ ਤਾਂ ਸੁਣ ਲਓ ਵੀ ਤੁਹਾਨੂੰ ਗੇਮ ਪੂਰੀ ਪਈ ਕਿੱਦਾਂ ਵਾ। ਚਲੋ ਮਿਸ਼ਰੀ, ਫਿਲਮ ਵਾਲਿਆਂ ਦੀ ਰੋਟੀ ਦੇ ਆਈਏ।
ਚੱਲ।
ਉਹ ਮੈਂ ਜਾਣਾ ਨਾਲ, ਨਾਲੇ ਮੈਂ ਫਿਲਮ ਦੀ ਸ਼ੂਟਿੰਗ ਵੇਖਣੀ ਆ।
ਤੂੰ ਜਾਣਾ ਵਾ?
ਆਹੋ।
ਜਾਂ ਮੋਟਰ ਤੇ ਬੰਦ ਕਰਿਆ, ਬੜੇ ਚਿਰ ਦੀ ਚੱਲਣ ਡਈ ਓ।
ਓਏ ਕੱਲਾ ਚਲ ਗਿਆ ਸ਼ੂਟਿੰਗ ਤੇ ਰੋਟੀ ਦੇਣ। ਇਹਦੀਆਂ ਇਹਨਾਂ ਚਲਾਕੀਆਂ ਕਰਕੇ ਨਾ ਇਹ ਅੱਗੇ ਰਗੜਿਆ ਗਿਆ ਆ।
ਚੱਲ ਸਾਨੂੰ ਤੇ ਰੋਟੀ ਲਿਆ ਕੇ ਦੇ।
ਉਹ ਲਿਆ ਦੇਣਾ ਤੈਨੂੰ ਵੀ ਰੋਟੀ, ਭੁੱਖੜਾ ਜਿਹਾ।
ਉਹ ਗੁਰਦਾਸ, ਕੱਲੇ ਕੱਲੇ ਬੰਦੇ ਦੀ ਤਲਾਸ਼ੀ ਲੈ ਕੇ ਅੰਦਰ ਵੜਨਾ, ਚਿੜੀ ਨਹੀਂ ਫੜਕਣੀ ਚਾਹੀਦੀ ਇੱਥੇ। ਵੇ ਨਾ ਮੈਂ ਕਿਹੜਾ ਆਉਂਦਾ ਇੱਥੇ।
ਜਨਾਬ, ਆ ਠੱਗ ਜੇ ਕਿੱਧਰ ਤੁਰੇ ਆਉਂਦੇ ਆ?
ਕੋਈ ਨਹੀਂ, ਮਿਲ ਲੈਨੇ ਇਹਨਾਂ ਨੂੰ ਵੀ।
ਸਤਿ ਸ੍ਰੀ ਅਕਾਲ ਅਫਸਰੋ।
ਓ ਬੱਲੇ ਬੱਲੇ, ਸਤਿ ਸ੍ਰੀ ਅਕਾਲ ਸੇਮਾ ਜੀ। ਕਿਵੇਂ ਅੱਜ ਆਲਮ ਲਸ਼ਕਰ ਲੈ ਕੇ ਕਿੱਧਰ ਦੀ ਤਿਆਰੀ ਖਿੱਚੀ ਜੇ?
ਉਹ ਕੁਝ ਨਹੀਂ, ਮਾੜੀ ਜੀ ਫਿਲਮ ਦੀ ਸ਼ੂਟਿੰਗ ਜੀ ਵੇਖਣ ਆਏ ਹਾਂ। ਤੁਸੀਂ ਇੱਧਰ ਕਿੱਧਰ ਮੋਰਚਾ ਲਾਇਆ?
ਓ ਯਾਰ ਕੁਛ ਨਹੀਂ, ਆ ਕੋਈ ਸ਼ਰਾਰਤੀ ਅਨਸਰ ਮੈਨੂੰ ਫੋਨ ਕਰਕੇ ਆਂਦਾ ਅਹੇ ਮੈਂ ਸ਼ੂਟਿੰਗ ਨਹੀਂ ਹੋਣ ਦੇਣੀ। ਮੈਂ ਕਿਹਾ ਆ ਜਾ, ਖੜਾ ਹੀ ਗੁਰਮੀਤ ਸਿੰਘ ਗਾਡਰ, ਰੋਕ ਕੇ ਵਿਖਾ ਸ਼ੂਟਿੰਗ।
ਉਹ ਜਨਾਬ, ਤੁਹਾਡੇ ਬਾਰੇ ਸ਼ਰਾਰਤੀ ਅਨਸਰ ਨੂੰ ਪਤਾ ਹੀ ਨਹੀਂ ਹੋਣਾ। ਤੁਹਾਡਾ ਰਗੜਿਆ ਬੰਦਾ ਤੇ ਪਿੰਡੋਂ ਹੀ ਨਿਕਲਦਾ।
ਇਹ ਤਾਂ ਹੈ। ਚਲੋ ਜਾਓ, ਜਾ ਕੇ ਵੇਖੋ ਸ਼ੂਟਿੰਗਾਂ। ਚਲੋ ਚਲੋ।
ਠੀਕ ਹੈ ਅਫਸਰੋ, ਮਿਲਦੇ ਆ ਬਾਅਦ ਚ।
ਠੀਕ ਆ। ਓ ਬੇਫਿਕਰ ਹੋ ਕੇ ਵੇਖੋ ਸ਼ੂਟਿੰਗਾਂ। ਖੜਾ ਬਾਹਰ ਇੰਸਪੈਕਟਰ ਗੁਰਮੀਤ ਸਿੰਘ ਗਾਡਰ।
ਹਾਂਜੀ, ਕਿੱਧਰ? ਹਥਿਆਰ ਤੇ ਹੋਰ ਤਾਂ ਨਹੀਂ ਹੈਗਾ ਤੁਹਾਡੇ ਕੋਲ ਕੋਈ?
ਉਹ ਨਹੀਂ ਨਹੀਂ ਜੀ, ਅਸੀਂ ਤਿਆਰ ਕੀ ਕਰਨੇ ਆ, ਸਾਡੇ ਕੋਲ ਤੇ ਸੇਮਾ ਹੀ ਪਰਮਾਣੂ ਬੰਬ ਵਰਗਾ।
ਆਪਣੇ ਮੋਬਾਈਲ ਮੂਲ ਬੰਦ ਕਰ ਲਿਓ। ਜੇ ਕਿਸੇ ਨੇ ਸ਼ੂਟਿੰਗ ਦੀ ਰਿਕਾਰਡਿੰਗ ਕੀਤੀ ਨਾ ਤੇ ਮੈਂ ਮੋਬਾਈਲ ਖੋਹ ਲੈਣੇ ਉਹਦੇ।
ਉਹ ਨਹੀਂ ਜੀ ਨਹੀਂ, ਅਸੀਂ ਤਾਂ ਸ਼ੂਟਿੰਗ ਵੇਖਣ ਆਏ ਆ, ਅਸੀਂ ਰਿਕਾਰਡਿੰਗ ਕਰਕੇ ਕੀ ਕਰਨੀ ਆ? ਹੁਣੇ ਕਰ ਲੈਂਦੇ ਆ ਫੋਨ ਬੰਦ। ਫੋਨ ਬੰਦ ਕਰ ਲਓ ਸਾਰੇ ਆਪਣੇ। ਸੇਮਾ ਜੀ, ਤੁਸੀਂ ਵੀ ਕਰ ਲਓ ਫੋਨ ਆਪਣਾ ਬੰਦ।
ਜਾਓ, ਚੁੱਪ ਕਰਕੇ ਬਹਿ ਜਾਓ ਅੰਦਰ।
ਨੂੰ ਬੜੀ ਮੱਖ ਲਾਂਡੀ ਹੈ, ਕੌਣ ਆ?
ਓਏ ਮੈਨੂੰ ਡਾਇਰੈਕਟਰ ਲੱਗਦਾ, ਇਦਾਂ ਹੀ ਤੜਫਦੇ ਹੁੰਦੇ ਆ।
ਅੱਛਾ।
ਸ਼ੇਰਾ ਜੀ, ਐਤਕੀ ਕਰ ਦਿਓ ਬਸ। ਐਕਸ਼ਨ।
ਓ ਰਾਜੂ, ਪੈਸੇ ਤੇ ਪ੍ਰਾਪਰਟੀ ਦੇ ਕਾਗਜ਼ ਲੈ ਕੇ ਆ। ਆ ਫੜ ਪੈਸੇ, ਆ ਲੈ ਜਾ ਮੇਰੀ ਕੁੜੀ ਤੇ ਮੇਰੀ ਪ੍ਰਾਪਰਟੀ ਤੋਂ ਦੂਰ ਹੋ ਜਾ।
Cut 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 cut. ਓਏ ਸ਼ੇਰਾ ਜੀ, ਡਾਇਲੌਗ ਹੀ ਨਹੀਂ ਯਾਦ ਤੁਹਾਨੂੰ। ਫੀਲ ਲੈ ਕੇ ਆਓ, ਚਿਹਰੇ ਤੇ ਟੈਨਸ਼ਨ ਤੇ ਗੁੱਸਾ ਲੈ ਕੇ ਆਓ।
ਭਾਜੀ ਹੋ ਜੂ ਗਾਂ ਪੱਕਾ ਹੋ ਜੂ।
ਪਲੀਜ਼ ਜਲਦੀ ਕਰੋ, ਲਾਈਟ ਜਾ ਰਹੀ ਆ।
ਸਰ, ਲੰਚ ਆ ਗਿਆ।
ਓਕੇ, ਲੰਚ ਬ੍ਰੇਕ ਆ, ਉਸ ਤੋਂ ਬਾਅਦ ਕਰਾਂਗੇ ਲੰਚ। ਕਰੋ ਸਾਰੇ। ਸ਼ੇਰਾ ਜੀ, ਪਲੀਜ਼ ਡਾਇਲੌਗ ਯਾਦ ਕਰੋ।
ਸੇਮਾ ਜੀ, ਤੁਸੀਂ ਦਸ ਸਾਲ ਥੀਏਟਰ ਕੀਤਾ ਤੇ ਤੁਸੀਂ ਸਮਝਾਓ ਕੁਝ ਉਹਨੂੰ।
ਉਹ ਸਮਝਾ ਤੇ ਦਵਾਂ, ਪਰ ਉਹ ਡਾਇਰੈਕਟਰ ਨੇ ਚੀਕਣ ਲੱਗ ਪੈਣਾ ਈ।
ਓਏ ਹੋ ਸਕਦਾ ਤੁਹਾਡੇ ਸਮਝਾਉਣ ਨਾਲ ਉਹਦਾ ਡਾਇਲੌਗ ਕਲੀਅਰ ਹੋ ਜੇ ਤੇ ਡਾਇਰੈਕਟਰ ਖੁਸ਼ ਹੋ ਜੇ।
ਚੱਲ ਆ ਫਿਰ ਉਹਨੂੰ ਸਮਝਾ ਕੇ ਵੇਖੀਏ।
ਉਹ ਗੱਲ ਸੁਣ ਵੀਰ, ਦੋ ਤੇ ਲੈਣ ਦਾ ਡਾਇਲੌਗ ਹੀ ਤੇਰੇ ਕੋ ਵੀ ਨਹੀਂ ਬੋਲਿਆ ਜਾਣ ਡਿਆ।
ਨਾ ਤੇਰੇ ਪਤਾ ਕੰਮ ਸੌਖਾ ਹੀ ਆ, ਨਾ ਕਦੇ ਐਕਟਿੰਗ ਕੀਤੀ ਹੈ?
ਦਸ ਸਾਲ ਥੀਏਟਰ ਕੀਤਾ ਮੈਂ, ਦਸ ਦਸ ਲੈਣ ਵਾਲੇ ਡਾਇਲੌਗ ਇੱਕੋ ਸਾਹ 'ਚ ਬੋਲ ਜਾਂਦਾ ਰਿਹਾ।
ਇਹ ਥੀਏਟਰ ਨਹੀਂ, ਇਹ ਸ਼ੂਟਿੰਗ ਹੋ ਰਹੀ ਹੈ ਤੇ ਕੈਮਰੇ ਸਾਹਮਣੇ ਨਾ ਕਹਿੰਦੇ ਕੋਨੇ ਲੱਤਾਂ ਕੰਬਣ ਲੱਗ ਪੈਂਦੀਆਂ, ਗੱਲਾਂ ਮਾਰਦਾ।
ਕੀ ਕਹਿੰਦੇ?
ਆਖਣਾ ਕੀ ਹੈ, ਆਖੇ ਸਾਡੇ ਤੋਂ ਐਕਟਿੰਗ ਸਿੱਖ ਲਓ।
ਸਿਕਿਉਰਿਟੀ ਬਾਹਰ ਕੱਢੋ ਇਹਨਾਂ ਨੂੰ, ਐਕਟਰ ਨੂੰ ਪਰੇਸ਼ਾਨ ਕਰ ਰਹੇ ਆ।
ਹੋਰ ਕੀ ਯਾਰ।
ਚਲੋ ਬਾਹਰ, ਚੱਲ ਬਾਹਰ, ਚੱਲ ਤੁਰ, ਚੱਲ ਬਾਹਰ।
ਓ ਤਮੀਜ਼ ਨਾਲ, ਸੇਮਾ ਜੀ ਪਿੰਡ ਦੇ ਮੋਹਤਬਾਰ ਬੰਦੇ ਆ।
ਤੇ ਲੈ ਜਾ ਫਿਰ ਆਪਣੇ ਮੋਤਬਾਰ ਨੂੰ, ਨਹੀਂ ਤੇ ਮਾਰ ਮਾਰ ਮੁੱਕੀਆਂ ਦੀ ਮੈਂ ਮੋਤਬਾਰੀ ਕੱਢ ਦੇਣੀ ਹੈ। ਚਲੋ ਬਾਹਰ।
ਉਹ ਸੇਮਾ ਜੀ ਕੀ ਗੱਲ, ਤੁਸੀਂ ਬੜਾ ਬਰੰਗ ਲਫਾਫਿਆਂ ਵਾਂਗੂ ਮੁੜੇ ਜੇ।
ਉਹ ਕੁਝ ਨਹੀਂ ਅਫਸਰੋ, ਅੰਦਰ ਇੱਕ ਬੰਦੇ ਕੋਲੋਂ ਐਕਟਿੰਗ ਨਹੀਂ ਹੋਣ ਡਈ। ਸੇਮਾ ਜੀ ਨੇ ਮਾੜਾ ਜਿਹਾ ਜਾ ਕੇ ਉਹਨਾਂ ਨੂੰ ਸਮਝਾਇਆ ਵਾ ਤੇ ਉਹਨਾਂ ਗੁੱਸੇ ਜਾ ਕੇ ਸਾਨੂੰ ਹੀ ਬਾਹਰ ਕੱਢਤਾ।
ਬਸ ਇੰਨੀ ਗੱਲ ਤੇ ਬਾਹਰ ਕੱਢਤਾ। ਮੈਂ ਤਾਂ ਸੋਚਿਆ ਗੁਰੂ ਕਿਤੇ ਤੁਸੀਂ ਅੰਦਰ ਹੀਰੋਇਨ ਛੇੜਤੀ ਹੈ।
ਜਨਾਬ ਤੁਹਾਨੂੰ ਇਹ ਇਹੋ ਜਿਹੇ ਲੱਗਦੇ ਆ?
ਲੱਗਦੇ ਤਾਂ ਤੁਸੀਂ ਮੈਨੂੰ ਸ਼ਕਲੋਂ ਚਲੋ ਇਹੋ ਜਿਹੀ ਜੇ। ਮਜ਼ਾਕ ਕਰਨ ਡਿਆ।
ਅਫਸਰੋ ਵੇਖ ਲਓ, ਤੁਹਾਡੇ ਹੁੰਦਿਆਂ ਨਾ ਮੋਹਤਬਾਰ ਬੰਦਿਆਂ ਦੀ ਮਾਸਾ ਇਤਨੀ ਜੇ ਕੀਤੀ।
ਅੱਛਾ, ਇਹਨਾਂ ਦੀ ਇਹ ਮਜਾਲ। ਆਓ ਹਾਂ ਮੇਰੇ ਨਾਲ, ਇਹਨਾਂ ਨੂੰ ਵੀ ਦੱਸੀਏ ਵੀ ਗੁਰਮੀਤ ਸਿੰਘ ਗਾਡਰ ਸ਼ੈ ਕੀ ਹੈ। ਉਹ ਗੁਰੂਆ ਤੁਹਾਨੂੰ ਜੀ ਜੀ ਨਾ ਕਰਦੇ ਫਿਰਨ ਤੇ ਮੇਰਾ ਨਾਮ ਵਟਾ ਦਿਓ। ਆਓ ਅੰਦਰ। ਉਹ ਹੈਲੋ ਯਾਰ ਬੇਲੀ ਆਪਣੇ, ਆ ਜਾਓ ਆ ਜਾਓ, ਉਹ ਆ ਜਾਓ ਆ ਜਾਓ, ਬੈਠੋ ਬੈਠੋ ਸੇਮਾ ਜੀ। ਵੇਖੋ ਹੁਣ ਟੌਰ ਨਾ ਸ਼ੂਟਿੰਗ, ਆਖੇ ਜੇ ਤੁਹਾਡੀ ਵਾਲ ਕੋਈ ਵੇਖ ਜੇ ਤਾਂ।
ਐਕਸ਼ਨ।
ਓ ਰਾਜੂ, ਉਹ ਪੈਸੇ ਲਿਆ, ਨਾਲ ਪ੍ਰਾਪਰਟੀ ਦੇ ਕਾਗਜ਼ ਲਿਆ। ਮੋਹਰ ਕੱਢ।
Cut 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 cut. Shera ji, ਜਦੋਂ ਅੰਗੂਠਾ ਲਾਉਣਾ ਨਾ ਤੇ ਮੁੰਡੇ ਵੱਲ ਵੇਖਣਾ।
ਅੱਛਾ ਅੱਛਾ ਅੱਛਾ।
ਹਾਂ।
ਕੋਈ ਨਹੀਂ ਭਾਜੀ, ਗਾਂਹ ਧਿਆਨ ਰੱਖੂੰਗਾ, ਨਹੀਂ ਪਤਾ ਲੱਗਾ।
ਠੀਕ ਆ।
ਕੋਈ ਨਹੀਂ।
ਉਹ ਆ ਤੇ ਫੇਰ ਉਹੀ ਰੰਡੀ ਰੋਣਾ ਛੋ ਕੇ ਬਹਿ ਗਿਆ।
ਐਕਸ਼ਨ।
ਓ ਰਾਜੂ, ਉਹ ਪੈਸੇ ਲੈ ਗਿਆ, ਨਾਲ ਪ੍ਰਾਪਰਟੀ ਦੇ ਕਾਗਜ਼ ਲੈ ਗਿਆ। ਆ ਚੱਕ ਪੈਸੇ, ਆ ਫੜ ਪ੍ਰਾਪਰਟੀ। ਮੇਰੀ ਜ਼ਿੰਦਗੀ, ਮੇਰੀ ਕੁੜੀ ਜ਼ਿੰਦਗੀ, ਦੋਵਾਂ ਦੂਰ ਦਾ ਹੋ ਜਾ ਕਿਤੇ।
ਉਹ ਤੈਨੂੰ ਇੰਨੀ ਵੀ ਗੱਲ ਦੀ ਸਮਝ ਨਹੀਂ ਲੱਗਦੀ? ਥੱਲੇ ਗੂਠਾ ਤੇ ਸਾਹਮਣੇ ਬੂਥਾ, ਇਹ ਕਿਹੜਾ ਕੁ ਕੰਮ ਆ? ਪਤਾ ਨਹੀਂ ਕਿੱਥੋਂ ਫਰਮੈਸ਼ੀ ਚੁੱਕ ਲਿਆਉਂਦੇ ਆ, ਤਾਂਹੀਓ ਮੁੜ ਕੇ ਇਹਨਾਂ ਦੀਆਂ ਫਿਲਮਾਂ ਨਹੀਂ ਚੱਲਦੀਆਂ।
ਓ ਯਾਰ ਇੱਕ ਤੇ ਇਹਨਾਂ ਬੜਾ ਦੁਖੀ ਕੀਤਾ। ਏੜੀ
ਆਇਓ ਜਰਾ।
ਤੁਹਾਨੂੰ ਇਹ ਸੀਨ ਸੌਖਾ ਲੱਗਦਾ? ਜੇ ਮੈਂ ਤੁਹਾਨੂੰ ਕਹਾਂ ਕਿ ਇਹ ਸੀਨ ਤੁਸੀਂ ਕਰੋ ਤੇ ਕਰ ਲੋਗੇ?
ਮੈਂ ਨਾ ਕੋਈ ਚੱਕਰ ਨਹੀਂ ਤੇ।
ਪਰ ਮੇਰੀ ਇੱਕ ਸ਼ਰਤ ਆ, ਜੇ ਇਹ ਸੀਨ ਪਹਿਲੇ ਟੇਕ 'ਚ ਨਾ ਨਿਕਲਿਆ ਤਾਂ ਤੁਸੀਂ ਇੱਥੋਂ ਨਿਕਲ ਜਾਓਗੇ।
ਉਹ ਡਾਇਰੈਕਟਰ ਸਾਹਿਬ, ਤੁਸੀਂ ਸੀਨ ਤਾਂ ਰੈਡੀ ਕਰੋ, ਡਾਇਲੌਗ ਬੋਲਣ ਲਈ ਤਾਂ ਸੇਮਾ ਜੀ ਦੇ ਬੁੱਲ ਫਰਕਣ ਡਏ ਆ।
ਚਲੋ ਵੇਖ ਲੈਂਦੇ ਆ ਫਿਰ, ਆ ਜਾਓ।
ਰੁਕੋ ਰੁਕੋ, ਸਾਡੀ ਵੀ ਇੱਕ ਸ਼ਰਤ ਆ।
ਕਿਹੜੀ?
ਆ ਸੇਮਾ ਜੀ ਦੇ ਨਾਲ ਜਿੰਨੇ ਬੰਦੇ ਫਰੇਮ 'ਚ ਹੋਣਗੇ ਨਾ, ਸਾਡੇ ਸਾਰੇ ਆਪਣੇ ਹੋਣਗੇ, ਤੇ ਨੌਕਰ ਦਾ ਰੋਲ ਉਹ ਮੁੰਡਾ ਕਰੂਗਾ ਜਿਹੜਾ ਰੋਟੀ ਲੈ ਕੇ ਆਇਆ।
ਜੇ ਉਹ ਨਾ ਮੰਨਿਆ ਫਿਰ?
ਮੰਨੂ ਕਿਉਂ ਨਾ, ਪਹਿਲਾਂ ਵੀ ਢਾਬੇ ਤੱਕ ਅਸੀਂ ਪਹੁੰਚਾਇਆ ਉਹਨੂੰ।
ਕੋਈ ਨਹੀਂ, ਮੈਂ ਕਰਦਾ ਗੱਲ ਉਹਦੇ ਨਾਲ। ਯਾਰ ਉਹਨਾਂ ਦੇ ਨੌਕਰ ਦਾ ਰੋਲ ਕਰ ਲੇਗਾ?
ਕਿਹਨਾਂ ਦੇ? ਉਹਨਾਂ ਦੇ ਨੌਕਰ ਦਾ ਰੋਲ?
ਹਾਂ।
ਉਹਨਾਂ ਦਾ ਮੈਂ ਨੌਕਰ ਕਦੀ ਨਹੀਂ ਬਣਦਾ।
ਪੰਜ ਮਿੰਟ ਦਾ ਕੰਮ ਆ ਯਾਰ, ਬਸ ਐਕਸਟਰਾ ਟਿਪ ਲੈ ਲਈ ਫੂਡ ਤੋਂ ਬਗੈਰ ਮੈਥੋਂ, ਮੇਰੀ ਜਾਨ ਛਡਾ ਦੇ।
ਪਰ ਜੇ ਉਹਨਾਂ ਕੋਈ ਚੂੰ ਚੜੇ ਕੀਤੀ ਨਾ, ਮੈਂ ਛਿੱਤਰ ਫੇਰ ਦੇਣਾ ਈ, ਜ਼ਿੰਮੇਵਾਰੀ ਤੇਰੀ ਹੋਣੀ ਆ।
ਚੱਲ ਠੀਕ ਆ, ਆ ਤੂੰ।
ਉਹ ਰਾਜੂ, ਲਿਆ ਪੈਸੇ ਤੇ ਲਿਆ ਪ੍ਰਾਪਰਟੀ ਦੇ ਕਾਗਜ਼। ਆ ਫੜ ਪੈਸੇ, ਆ ਫੜ ਪ੍ਰਾਪਰਟੀ ਦੇ ਕਾਗਜ਼। ਮੇਰੀ ਤੇ ਮੇਰੀ ਕੁੜੀ ਦੀ ਜ਼ਿੰਦਗੀ 'ਚ ਦਫਾ ਜਾ।
ਵੈਰੀ ਗੁੱਡ, ਐਕਸੀਲੈਂਟ, ਬਹੁਤ ਵਧੀਆ, ਬਹੁਤ ਅੱਛੇ। Welcome to Punjabi film industry. ਤੁਸੀਂ ਤਾਂ ਕਮਾਲ ਹੀ ਕਰਤੀ। ਤੁਹਾਡੇ ਡਾਇਲੌਗ ਹੋਰ ਵੀ ਲਿਖਾਂਗੇ ਆਪਾਂ। ਕੱਲ ਨੌਂ ਵਜੇ ਪਹੁੰਚ ਜਾਓ, ਇਸੇ ਘਰ 'ਚ ਸ਼ੂਟਿੰਗ ਆ, ਠੀਕ ਆ?
ਉਹ ਬੱਲੇ ਸੇਮਾ ਜੀ, ਤੁਸੀਂ ਤਾਂ ਛੁਪੇ ਰੁਸਤਮ ਨਿਕਲੇ। ਉਹ ਤੁਸੀਂ ਤਾਂ ਦਿਲ ਜਿੱਤ ਲਿਆ ਸਾਡਾ।
ਸਹੀ ਗੱਲ ਹੈ ਸੇਮਾ ਜੀ, ਤੁਸੀਂ ਤਾਂ ਕਮਾਲ ਹੀ ਕਰਤੀ ਆ। ਸਵਾ ਲਓ ਤੁਸੀਂ ਹੁਣ ਨਵੇਂ ਨਵੇਂ ਸੂਟ।
ਵੇਖ ਲਾ ਧੀਰਿਆ, ਫਿਲਮਾਂ ਕਰਕੇ ਮੈਂ ਬੰਬੇ ਤੱਕ ਧੱਕੇ ਖਾਦੇ ਸੀ, ਜਦੋਂ ਮਿਲਣ ਲੱਗੀ ਫਿਲਮ ਤੇ ਪਿੰਡ ਹੀ ਮਿਲ ਗਈ ਆ।
ਸੇਮਾ ਜੀ, ਹੁਣ ਤੁਸੀਂ ਵੱਡੇ ਐਕਟਰ ਬਣ ਜਾਣਾ, ਵੇਖਿਓ ਕਿਤੇ ਧੀਰੇ ਨੂੰ ਭੁੱਲ ਨਾ ਜਾਇਓ।
ਹੋ ਨਹੀਂ ਨਹੀਂ ਧੀਰਿਆ, ਤੈਨੂੰ ਤੇ ਮੈਂ ਆਪਣਾ ਫੈਮਿਲੀ ਮੈਂਬਰ ਹੀ ਸਮਝਦਾ ਵਾਂ, ਤੂੰ ਸੇਮੇ ਦੀ ਸੱਜੀ ਬਾਂਹ ਵਾਂ।
ਸਹੀ ਗੱਲ ਸੇਮਾ ਜੀ।
ਵੈਸੇ ਇੱਕ ਗੱਲ ਚੰਗੀ ਕੀਤੀ ਧੀਰਿਆ ਗੱਲ ਤੂੰ, ਜਿਹੜਾ ਉਹਨੂੰ ਮੇਰਾ ਨੌਕਰ ਬਣਾਤਾ ਸੀ। ਉਹਦੀ ਟੁੱਟੀ ਜੀ ਬੂਥੀ ਵੇਖ ਕੇ ਨਾ ਮੇਰੇ ਦਿਲ ਨੂੰ ਸਕੂਨ ਹੀ ਮਿਲ ਗਿਆ।
ਬਣਾਉਣਾ ਸੀ। ਕੱਲ ਜਦੋਂ ਸਿਕਿਉਰਿਟੀ ਵਾਲੇ ਆਪਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਣ ਡਿਆ ਸੀ ਨਾ, ਇਹ ਵੇ ਵੇ ਦੰਦ ਕੱਢਣ ਡਿਆ ਸੀ।
ਜੇ ਉਹ ਅੱਜ ਆਇਆ ਨਾ, ਅੱਜ ਉਹਦੇ ਮਾਰ ਮਾਰ ਮੁੱਕਿਆ ਦੰਦ ਹੀ ਕੱਢ ਦੇਣੇ ਆ।
ਹਾਂ ਠੱਗੋ, ਕਿੱਧਰ ਮੂੰਹ ਚੁੱਕਿਆ? ਅੱਛਾ ਅੱਛਾ, ਸ਼ੂਟਿੰਗ ਲਈ ਆਏ ਜੇ। ਉਹ ਫਿਲਮ ਦੀ ਸ਼ੂਟਿੰਗ ਤੇ ਕੱਲ ਦੀ ਖਤਮ ਹੋ ਗਈ ਆ, ਅੱਜ ਤੇ ਤੁਹਾਨੂੰ ਬਸ ਉਹਦਾ ਐਂਡ ਹੀ ਵਿਖਾਉਣਾ ਵਾ। ਆ ਜਾਓ ਫਿਰ। ਆ ਜਨਾਬ, ਆਇਓ ਜਰਾ। ਆ ਵੇਖ ਲਓ ਜਨਾਬ, ਮੈਂ ਸਾਰੇ ਪੈਸੇ ਦੇ ਦਿੱਤੇ ਆ, ਫਿਰ ਵੀ ਮੇਰਾ ਨਾ ਘਰ ਛੱਡ ਦੇ ਤੇ ਨਾ ਮੇਰੇ ਡੰਗਰ ਛੱਡਣ ਡੇ ਜੇ।
ਕਿਉਂ ਬਈ, ਤੁਸੀਂ ਜਦੋਂ ਇਹਦੇ ਕੋਲੋਂ ਸਾਰੇ ਪੈਸੇ ਲੈ ਲਏ ਆ, ਇਹਦਾ ਮਕਾਨ ਕਿਉਂ ਨਹੀਂ ਖਾਲੀ ਕਰਦੇ? ਇਹਦੇ ਡੰਗਰ ਕਿਉਂ ਨਹੀਂ ਛੱਡਦੇ?
ਉਹ ਜਨਾਬ ਕਿਹੜੇ ਪੈਸੇ, ਇਹਨੇ ਇੱਕ ਵੀ ਰੁਪਈਆ ਨਹੀਂ ਦਿੱਤਾ ਮੈਨੂੰ।
ਆ ਵੇਖ ਲਓ ਜਨਾਬ, ਮੈਥੋਂ ਫੋਟੋਆਂ ਵੀ ਹੈਗੀਆਂ ਪ੍ਰੂਫ ਵਜੋਂ।
ਓਏ, ਸਬੂਤ ਝੂਠ ਬੋਲਦੇ ਆ?
ਉਹ ਜਨਾਬ, ਇਹ ਕੱਲ ਦੀ ਸ਼ੂਟਿੰਗ ਦੀਆਂ ਫੋਟੋਆਂ ਵਾ, ਜੇ ਮੇਰੇ ਤੇ ਯਕੀਨ ਨਹੀਂ ਹੈ ਤੇ ਇਹਨੂੰ ਪੁੱਛ ਲਓ। ਦੱਸੋ ਧੀਰਿਆ।
ਜਨਾਬ, ਧੀਰੇ ਨੇ ਕਦੀ ਝੂਠ ਨਹੀਂ ਬੋਲਿਆ। ਤੇ ਨਾਲੇ ਆ ਜਿਹੜੇ ਪੈਸਿਆਂ ਦੀ ਗੱਲ ਹੋਣ ਡਈ ਨਾ, ਇਹ ਕੱਲ ਸ਼ੂਟਿੰਗ ਵਾਲੀ ਕੋਈ ਗੱਲ ਨਹੀਂ ਆ, ਮੇਰੇ ਸਾਹਮਣੇ ਪੈਸੇ ਦਿੱਤੇ ਆ ਉਹਨੇ।
ਜਨਾਬ, ਇਹ ਘਰ ਮੇਰਾ ਜੀ, ਮੇਰੇ ਸਾਹਮਣੇ ਮੁੰਡੇ ਨੇ ਪੈਸੇ ਦਿੱਤੇ ਆ, ਮੈਂ ਮੌਕੇ ਦਾ ਗਵਾਹ ਜੀ।
ਉਹ ਨਹੀਂ ਸਰ, ਕੱਲ ਇੱਥੇ ਸ਼ੂਟਿੰਗ ਹੋ ਰਹੀ ਸੀ ਜੀ, ਮੈਂ ਆਪ ਇੱਥੇ ਆਇਆ ਸੀ। ਉਹ ਦੱਸੋ ਗੁਰਦਾਸ।
ਸ਼ੂਟਿੰਗ ਦਾ ਤੇ ਮੈਨੂੰ ਪਤਾ ਨਹੀਂ, ਪਰ ਤੂੰ ਜਿਹੜੇ ਡਰਾਮੇ ਕਰਦਾ ਨਾ, ਉਹਦੀਆਂ ਸਾਰੀਆਂ ਰਿਪੋਰਟਾਂ ਮੇਰੇ ਕੋਲ। ਪਾਉਣਾ ਤੇਰੇ ਗਾਰਡਰ ਚ ਕੁੱਬ। ਇਹਦੀ ਡਿਟੇਲ ਨੋਟ ਕਰ ਓਏ, ਇਹਨੂੰ ਵਿਖਾਈਏ ਗੰਗਾ ਨਗਰ ਦਾ ਬਾਰਡਰ।
ਜੀ ਜਨਾਬ।
ਉਹ ਨਹੀਂ ਸਰ, ਮੈਂ ਨਹੀਂ ਇਸ ਰਾਟੇ 'ਚ ਪੈਣਾ ਜੀ। ਆ ਪੈਸੇ ਆ ਆ ਮੁੰਡਾ ਪੈਸੇ ਦੇ ਤਾਂ ਰਿਹਾ ਸੀ ਜੀ, ਮੇਰੇ ਸਾਹਮਣੇ ਫੜਿਆ ਜੀ ਇਹ ਚਵਲ ਜੇ ਨੇ।
ਤੇਰੇ ਨਾਲ ਮੈਂ ਕਰਦਾ ਗੱਲ, ਸੁਣਿਆ ਤੁਸੀਂ ਓਏ ਲੋਟੂ ਟੋਲਾ? ਕੱਲ ਤੱਕ ਜੇ ਇਹਦਾ ਮਕਾਨ ਖਾਲੀ ਨਾ ਨਾ ਕੀਤਾ ਤੇ ਡੰਗਰ ਨਾ ਨਾ ਛੱਡੇ, ਤੁਹਾਡੇ ਸਾਰਿਆਂ ਤੇ ਪਰਚਾ ਦਊਂ। ਕੱਲ ਦਾ ਮਤਲਬ ਕੱਲ, ਪਰਸੋਂ ਨਹੀਂ। ਤੁਹਾਨੂੰ ਡੀਐਸਪੀ ਸ਼ਮਸ਼ੇਰ ਸਿੰਘ ਦਾ ਸੁਭਾਅ ਦਾ ਨਹੀਂ ਪਤਾ। ਚਲੋ ਓਏ।
ਸਰ, ਮੈਨੂੰ ਤਾਂ ਪਤਾ ਨਾ ਜੀ ਸੁਭਾਅ ਦਾ। ਇੱਕ ਮਿੰਟ ਸਰ, ਗੱਲ ਤਾਂ ਸੁਣੋ ਸਰ, ਮੈਂ ਕੱਲ ਹੀ ਘ- ਘਰ ਖਾਲੀ ਕਰਾ ਦੇਣਾ sir. Sir please please sir, ਮੇਰੀ ਗੱਲ ਤਾਂ ਸੁਣੋ ਸਰ।
ਕਿੱਦਾਂ ਬਘੇਲਿਆ ਹੋਇਆ ਜੇ ਗੁਣੀਏ ਚ ਕਿ ਨਹੀਂ?
ਮੇਰਾ ਕੀ ਵਿਗਾੜ ਲਿਆ, ਸੇਮਾ ਹੀ ਰਗੜਿਆ ਗਿਆ।
ਪੇਪਰ ਪੜ੍ਹ ਪਹਿਲਾਂ ਚੰਗੀ ਤਰ੍ਹਾਂ, ਹੌਸਲਾ ਰੱਖ। ਪਹਿਲੋਂ ਇਹ ਤਾਂ ਸੁਣ ਲਓ ਵੀ ਤੁਹਾਨੂੰ ਗੇਮ ਪੂਰੀ ਪਈ ਕਿੱਦਾਂ ਵਾ।